ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਸਾਹਮਣੇ ਆਪਣਾ ਸਾਈਕਲ ਖੁੱਲ੍ਹਾ ਪਿਆ, ਇਹਦਾ ਚੱਕਾ ਆਪਾਂ ਆਹ ਬਾਹਰ ਕੱਢਤਾ। ਤੇ ਆਹ ਪਿਆ ਆਪਣੇ ਸਾਈਕਲਾਂ ਦਾ ਸਾਜੋ ਬਾਜ, helmet, back light, front light, ਦਸਤਾਨੇ ਤੇ ਆਹ ਹੈਗਾ ਸਟੈਂਡ। ਹੁਣ ਆਪਾਂ ਕਿਉਂ ਬਾਹਰ ਕੱਢਿਆ ਤੇ ਕਿਉਂ ਸਾਈਕਲ ਖੋਲ੍ਹਿਆ? ਕਿਉਂਕਿ ਸਵੇਰੇ ਆਪਣੀ ਰਾਈਡ ਹੈ BCG ਨਾਲ, ਬਠਿੰਡਾ ਸਾਈਕਲਿੰਗ ਗਰੁੱਪ ਨਾਲ ਆਪਣੀ ਰਾਈਡ ਹੈ। 600ਵੀਂ ਰਾਈਡ ਹੈ ਸ਼ਨੀਵਾਰ ਦੀ। ਤੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ, ਕਿਉਂਕਿ ਆਪਾਂ BCG group ਦੇ ਮੈਂਬਰ ਆ ਤੇ ਉਹਨਾਂ ਨੇ ਸਾਨੂੰ ਸਵੇਰੇ ਇਨਵਾਈਟ ਕੀਤਾ। ਤੇ ਆਹ ਸਟੈਂਡ ਹੈ ਜਿਹੜਾ ਆਪਾਂ ਗੱਡੀ ਤੇ ਲਾਉਣਾ ਹੈ। ਤੇ ਗੱਡੀ ਤੇ ਸਟੈਂਡ ਲਾ ਕੇ ਇੱਕ ਸਾਈਕਲ ਆਪਾਂ ਇਹਦੇ ਤੇ ਟੰਗਣਾ ਹੈ ਤੇ ਦੂਜਾ ਸਾਈਕਲ, ਉਹ ਸਾਈਕਲ ਅੰਦਰ ਖੜ੍ਹਾ ਹੈ ਜਿਹੜਾ ਇਹਦੇ ਤੇ ਟੰਗਣਾ ਹੈ। ਤੇ ਦੂਜਾ ਆਹ ਵਾਲਾ, ਇਹਨੂੰ ਆਪਾਂ ਖੋਲ੍ਹ ਕੇ, ਇਹਨੂੰ ਰੋਡ ਬਾਈਕ ਕਹਿੰਦੇ ਆ ਬਰੀਕ ਟਾਇਰ ਵਾਲੇ ਨੂੰ, ਤੇ ਇਹਨੂੰ ਆਪਾਂ ਖੋਲ੍ਹ ਕੇ ਸਵੇਰੇ ਗੱਡੀ ਦੇ ਅੰਦਰ ਰੱਖ ਲੈਣਾ ਤੇ ਸਵੇਰੇ ਆਪਾਂ ਰਾਈਡ ਤੇ ਚੱਲਾਂਗੇ। ਤੇ ਇਹ ਰਾਤ ਦੀਆਂ ਤਿਆਰੀਆਂ, ਤੇ ਬਾਕੀ ਸਵੇਰੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਆਪਾਂ ਸਟੈਂਡ ਲਾਇਆ ਤੇ ਕਿਵੇਂ ਆਪਾਂ ਗੱਡੀ ਦੇ ਉੱਤੇ ਸਾਈਕਲ ਟੰਗਿਆ। ਠੀਕ ਹੈ ਜੀ, ਤੇ ਬਾਕੀ ਦੀ ਗੱਲਬਾਤ ਸਵੇਰੇ ਆਪਾਂ ਕਰਦੇ ਹਾਂ, ਦਿਨ ਸ਼ਨੀਵਾਰ 7 ਤਰੀਕ 12ਵਾਂ ਮਹੀਨਾ 2024 ਨੂੰ। ਓਕੇ ਜੀ, ਮਿਲਦੇ ਹਾਂ ਸਵੇਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸ਼ੁਭ ਸਵੇਰਾ। ਦਿਨ ਹੈਗਾ ਅੱਜ ਸ਼ਨੀਵਾਰ, ਤਰੀਕ 7, 12ਵਾਂ ਮਹੀਨਾ ਤੇ ਸਾਲ 2024। ਤੇ ਐਂ ਆਪਾਂ ਟੰਗ ਲਿਆ ਸਾਈਕਲ। ਸਾਈਕਲ ਆਪਾਂ ਐਂ ਟੰਗ ਲਿਆ ਇੱਕ ਇੱਥੇ ਸਟੈਂਡ ਲਾ ਕੇ ਪਿੱਛੇ। ਸਮਾਂ ਘੱਟ ਸੀਗਾ, ਨਹੀਂ ਤਾਂ ਤੁਹਾਨੂੰ ਦੱਸਦੇ ਵੀ ਸਟੈਂਡ ਵੀ ਕਿਵੇਂ ਲਾਇਆ। ਤੇ ਇੱਕ ਆਪਾਂ ਸਾਈਕਲ ਖੋਲ੍ਹ ਕੇ ਇਹਦੇ ਅੰਦਰ ਰੱਖ ਲਿਆ। ਰਾਤ ਆਪਾਂ ਖੋਲ੍ਹਿਆ ਸੀਗਾ ਤੇ ਇਹਦੇ ਅੰਦਰ ਆਪਾਂ ਰੱਖ ਲਿਆ, ਐਂ ਟਿਕਾ ਲਿਆ, ਸੀਟ ਪਿੱਛੇ ਸਿੱਟ ਲਈ ਤੇ ਸਾਈਕਲ ਟਿਕਾ ਲਿਆ ਆਪਾਂ। ਤੇ ਹੁਣ ਆਪਾਂ ਚੱਲੇ ਆਂ ਬਠਿੰਡੇ ਰਾਈਡ ਕਰਨ ਤੇ ਗਾਂਹ ਚੱਲ ਕੇ ਬਠਿੰਡੇ ਆਪਾਂ ਮਿਲਦੇ ਆਂ ਆਪਣੇ ਗਰੁੱਪ ਨੂੰ ਤੇ ਕਰਦੇ ਆਂ ਗੱਲਾਂ ਬਾਤਾਂ। ਹੁਣ ਥੋੜ੍ਹੀ ਜਿਹੀ ਕਾਹਲ ਹੈ ਜੀ, ਕਿਉਂਕਿ ਲੇਟ ਹੋ ਰਹੇ ਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਮਿਲਦੇ ਆਂ।
ਅਸੀਂ ਪਹੁੰਚ ਚੁੱਕੇ ਹਾਂ ਜੀ ਬਠਿੰਡੇ, ਤੇ ਜਿਹੜਾ ਸਾਈਕਲ ਪਹਿਲਾਂ ਸਟੈਂਡ ਤੇ ਲਾਇਆ ਸੀ।
ਮੈਂ ਇਹਨੇ ਨਹੀਂ ਲਾਇਆ ਸੀ, ਨਾ ਇਹਨੇ ਸਾਈਕਲ ਲਾਉਣ 'ਚ ਇਹਦਾ ਕੋਈ ਹੱਥ ਹੈ ਤੇ ਨਾ ਲਾਉਣ 'ਚ ਹੈ। ਮੈਂ ਹੀ ਲਾਇਆ ਤੇ ਮੈਂ ਹੀ ਸਟੈਂਡ ਲਾਇਆ ਤੇ ਮੈਂ ਹੀ ਲਾਹੁਣ ਲੱਗਿਆ।
ਕੰਪਲੇਂਟ। ਤੇ ਹੁਣ ਉਹ ਲਾਹਿਆ ਜਾ ਰਿਹਾ ਏ, ਕਿਉਂਕਿ 6 ਵਜੇ ਰਾਈਡ ਸਟਾਰਟ ਹੈ। ਸਾਈਕਲ ਇਹ ਲਾਹ ਕੇ ਤੇ ਜਿਹੜਾ ਅੰਦਰ ਸਾਈਕਲ ਪਿਆ ਕਾਰ ਦੇ, ਉਹ ਬਾਹਰ ਕੱਢ ਕੇ ਉਹਦਾ ਟਾਇਰ ਕੱਸ ਕੇ ਤੇ ਹੁੰਨੇ ਆ ਰੈਡੀ ਰਾਈਡ ਲਈ, ਕਿਉਂਕਿ ਪ੍ਰੋਪਰ ਹੈਲਮਟ, ਗਲਵਜ਼, ਸਾਰਾ ਕੁਝ ਲੈ ਕੇ ਫਿਰ ਰਾਈਡ ਤੇ ਜਾਣਾ ਹੈ।
ਥੋੜ੍ਹੇ ਚਿਰ ਬਾਅਦ ਸਾਡਾ ਤੁਸੀਂ ਰੂਪ ਹੋਰ ਦੇਖੋਗੇ। ਥੋੜ੍ਹੇ ਚਿਰ ਬਾਅਦ ਅਸੀਂ ਹੈਲਮਟ ਪਾ ਕੇ, ਐਨਕਾਂ ਲਾ ਕੇ ਕੁਝ ਹੋਰ ਤਰ੍ਹਾਂ ਦੇ ਦਿਖਾਂਗੇ।
ਰਾਈਡਰ।
ਰਾਈਡਰ ਬਣਾਂਗੇ।
ਕੋਸ਼ਿਸ਼ ਹੈ ਵੀ ਅਸੀਂ ਵੀ ਰਾਈਡਰ ਦੀ ਗਿਣਤੀ 'ਚ ਸ਼ਾਮਲ ਹੋ ਸਕੀਏ, ਕਿਉਂਕਿ ਸਾਈਕਲਿੰਗ ਤੋਂ ਹੀ ਸਾਡੀ ਸ਼ੁਰੂਆਤ ਹੋਈ ਸੀ, ਹਨਾ?
ਬਿਲਕੁਲ। ਹਾਂ। ਸਾਈਕਲ ਸਾਡੀ ਜਿੰਦ ਜਾਨ ਹੈ।
ਬਿਲਕੁਲ, ਬਿਲਕੁਲ।
ਸਾਈਕਲ ਲਾਹ ਲਿਆ ਤੇ ਹੁਣ ਲਾਹ ਰਹੇ ਆ ਸਟੈਂਡ। ਇਹਨਾਂ ਨੂੰ ਕੀ ਕਹਿੰਦੇ ਆ? ਬੈਲਟ ਕੀ ਕਹਿੰਦੇ ਆ?
ਕਿਹਨੂੰ?
ਜਿਹੜੀਆਂ ਲਹਿੰਦੀਆਂ।
ਸਾਈਕਲ ਸਟੈਂਡ ਹੈ, ਸਾਈਕਲ ਕਾਰ ਸਟੈਂਡ।
ਨਹੀਂ ਨਹੀਂ, ਆਹ ਚੀਜ਼ਾਂ, ਆਹ ਵਾਲੀਆਂ।
ਹਾਂ, ਬੈਲਟਾਂ ਇਹ, ਬੈਲਟਾਂ ਲਾਈ ਜਾਂਦੇ ਆਪਾਂ।
ਬੈਲਟ ਹੀ ਹੈ ਨਾ।
ਕੰਮ ਥੋੜਾ ਜਿਹਾ ਔਖਾ ਹੈ ਇਹ, ਧਿਆਨ ਨਾਲ ਲਾਉਣਾ ਹੁੰਦਾ। ਜਿਵੇਂ ਆਹ ਰਬੜ ਡਿੱਗ ਪਈ, ਇਹ ਉਹ ਹੈ ਨਾ, ਇਹ ਮਿਲਦੀਆਂ ਨਹੀਂ ਬਾਅਦ ਚੋਂ।
ਜਿਹੜੀਆਂ ਬੈਲਟਾਂ ਤੇ ਲੱਗੀਆਂ ਹੁੰਦੀਆਂ।
ਨਹੀਂ, ਇਹਦੇ ਸ਼ਾਹ ਜਿਵੇਂ ਆਹ ਰਬੜ ਡਿੱਗ ਪਈ, ਇਹ ਡਿੱਗ ਜਾਂਦੀ ਆ, ਧਿਆਨ ਰੱਖਣਾ ਪੈਂਦਾ। ਆਹ ਦੇਖ,
ਹੁਣ ਇਹ ਸਟੈਂਡ ਲਾਹ ਕੇ ਆਪਾਂ ਅੰਦਰ ਰੱਖ ਦਾਂਗੇ, ਸਾਈਕਲ ਅੰਦਰੋਂ ਬਾਹਰ ਕੱਢ ਲਾਂਗੇ, ਹਨਾ। ਵੈਸੇ ਸਟੈਂਡ ਇਦੂੰ ਵੀ ਜ਼ਿਆਦਾ ਪੈਕ ਹੋ ਜਾਂਦਾ ਏ, ਇਕੱਠਾ ਹੋ ਜਾਂਦਾ ਏ। ਲਓ ਜੀ,
ਇਹ ਵੀਡੀਓ ਬੰਦ ਕਰੋ ਮਾੜੀ ਜੀ, ਫੇਰ ਆਓ ਨਾਲ। ਐ ਨਹੀਂ ਆ, ਸਾਈਕਲ ਕਢਾਓ ਆ ਕੇ, ਫੇਰ ਬਣਾਉਣੇ ਵੀਡੀਓ ਆਪਾਂ।
ਸਾਈਕਲ ਕਢਾਈਏ।
ਲਓ ਜੀ, ਕਸੇ ਜਾ ਰਹੇ ਆ। ਫੋਨ ਕੈਸਾ ਜਾ ਰਿਹਾ?
ਮੈਂ ਕਿਹਾ ਲਾਂਭਾ ਲਾਹ ਦਈਏ, ਕਹਿੰਦੇ ਸਾਈਕਲ ਕੱਲਾ ਟੰਗਿਆ। ਮੈਂ ਕਿਹਾ ਲਾਈਟਸ ਤੇ ਛੋਟੀ ਛੋਟੀ ਅਸੈਸਰੀਜ਼ ਮੈਂ ਲਾ ਦਾਂ।
ਹਾਂ, ਲਾਈਟਾਂ ਸ਼ਾਈਟਾਂ ਜਾਗੀਆਂ, ਘੋੜੇ ਤਿਆਰ ਬਰ ਤਿਆਰ ਹੈ ਜਾਣ ਵਾਸਤੇ, ਤੇ ਆਪਾਂ ਬਸ ਹੈਲਮਟ ਪਾਉਣੇ ਆ ਤੇ ਫਿਰ ਇੱਥੋਂ ਆਪਾਂ ਨਿਕਲਦੇ ਆ। ਠੀਕ ਹੈ ਜੀ ਸਾਹਿਬ।
ਫਾਇਰ ਬ੍ਰਿਗੇਡ ਚੌਂਕ ਤੋਂ ਰਾਈਡ ਸਟਾਰਟ ਹੋ ਕੇ ਕੋਟ ਸ਼ਮੀਰ ਤੱਕ ਰਾਈਡ ਹੈ। ਉਸ ਤੋਂ ਬਾਅਦ ਫਿਰ ਵਾਪਸੀ, ਫਿਰ ਸਾਈਕਲ ਵਿੱਚ ਰੱਖਣੇ ਤੇ ਵਾਪਸ ਭਗਤੇ ਆਪਦੀ ਡਿਊਟੀ ਤੇ।
ਆਪਾਂ ਖੜੇ ਆ ਗੋਲ ਡਿੱਗੀ ਕੋਲੇ, ਫਾਇਰ ਬ੍ਰਿਗੇਡ ਚੌਂਕ ਤੇ। ਪਾਰਕਿੰਗ 'ਚ ਗਏ ਸੀਗੇ, ਪਾਰਕਿੰਗ ਬੰਦ ਸੀਗੀ, ਤੇ ਫਿਰ ਇੱਥੇ ਬਾਹਰ ਵਾਲੀ ਖੁੱਲੀ ਪਾਰਕਿੰਗ 'ਚ ਗੱਡੀ ਆਪਾਂ ਲਾਤੀ। ਤੇ ਗੱਡੀ ਲਾ ਕੇ ਹੁਣ ਆਪਾਂ ਗੱਡੀ ਆਪਣੀ ਸੈੱਟ ਕਰਕੇ ਲਾਉਣੇ ਆ ਤੇ ਘੋੜੇ ਆਪਾਂ ਚੱਕਦੇ ਆ ਤੇ ਜਾਂਦੇ ਆ, ਮਿਲਦੇ ਆ ਸਾਥੀਆਂ ਨੂੰ ਤੇ ਕਰਦੇ ਆ ਰਾਈਡ ਸਟਾਰਟ। ਠੀਕ ਹੈ ਜੀ, ਮਿਲਦੇ ਆ ਤੇ ਮਿਲਾਉਣੇ ਆ ਤੁਹਾਨੂੰ ਆਪਣੇ ਸਾਥੀਆਂ ਨੂੰ ਜਾ ਕੇ। ਲਓ ਜੀ, ਸਾਡੇ ਸਾਹਿਬ ਪਾ ਕੇ ਹੈਲਮਟ ਹੋ ਗਏ ਤਿਆਰ, ਘੋੜੇ ਦੀ ਲੱਗਿਆ ਸਵਾਰੀ ਕਰਨ।
ਰੈਡੀ ਫॉर ਰਾਈਡ।
ਰਕਾਬ ਪਾਈ ਆ ਪੈਰਾਂ 'ਚ? ਰਕਾਬ ਪਾ ਕੇ ਰੱਖੀ ਦੀ ਆ ਫਿਰ ਜੇ ਘੋੜੇ ਦੀ ਸਵਾਰੀ ਕਰੀਦੀ ਆ। ਠੀਕ ਹੈ,
ਠੀਕ ਆ।
ਠੀਕ ਹੈ ਜੀ। ਮੇਰੀ ਵੀ ਸ਼ਕਲ ਦਿਖਾ ਦੇ ਮਾੜੀ ਜੀ, ਮੈਂ ਕਿਵੇਂ ਦਾ ਲੱਗਦਾ? ਲੱਗਦਾ ਘੈਂਟ ਰਾਈਡਰ। ਠੀਕ ਹੈ ਜੀ ਫਿਰ।
ਛੋਟੇ ਮੋਟੇ ਰਾਈਡਰ, ਚਲੋ ਮਾੜੇ ਮੋਟੇ ਰਾਈਡਰ 'ਚ ਸਾਡੀ ਵੀ ਗਿਣਤੀ ਹੁੰਦੀ ਆ, ਬਾਬੇ ਨੇ ਲਿਆਂਦੀ ਆ।
ਹਾਂ ਹਾਂ, ਪਾਇਆ ਹੁਣ ਆਪਾਂ ਗਲਵਜ਼, ਹੋਏ ਆਪਾਂ ਘੋੜੇ ਤੇ ਸਵਾਰ ਤੇ ਚੱਲੇ ਆ ਫਿਰ ਆਪਾਂ ਆਪਣੇ ਗਰੁੱਪ ਵੱਲ ਨੂੰ। ਮਿਲਦੇ ਆ ਗਰੁੱਪ ਵਾਲਿਆਂ ਨੂੰ।
ਹੁਣ ਆਪਾਂ ਆ ਗਏ ਆ ਫਾਇਰ ਬ੍ਰਿਗੇਡ ਚੌਂਕ 'ਚ। ਆ ਖੜੇ ਆ ਸਾਡੇ ਸੱਜਣ ਮਿੱਤਰ ਸਾਰੇ, ਰੰਗ ਬਰੰਗੇ ਸੋਹਣੇ ਸੋਹਣੇ ਚਿਹਰੇ ਤੇ ਰੰਗ ਬਰੰਗੇ ਸਾਈਕਲ। ਹੁਣ ਆਪਾਂ ਇੱਥੋਂ ਇਹਨਾਂ ਨੂੰ ਮਿਲੇ ਆ ਮਿੱਤਰਾਂ ਨੂੰ, ਤੇ ਇਸ ਤੋਂ ਬਾਅਦ ਆਪਾਂ ਇੱਥੋਂ ਰਾਈਡ ਸਟਾਰਟ ਕਰਾਂਗੇ ਤੇ ਜਾਵਾਂਗੇ ਦੱਸੇ ਹੋਏ ਨਿਸ਼ਾਨੇ ਤੇ। ਸਾਈਕਲ ਸਾਰੇ ਲਾਈਨ 'ਚ ਲੱਗ ਚੁੱਕੇ ਆ ਤੇ ਰਾਈਡ ਨੂੰ ਝੰਡੀ ਦੇ ਕੇ ਰਵਾਨਾ ਕਰਨ ਲੱਗੇ ਆ। ਇੱਧਰ ਮੈਡਮ ਤਿਆਰ ਬਰ ਤਿਆਰ ਰਾਈਡ ਵਾਸਤੇ।
ਡਾਕਟਰ ਸਾਹਿਬ, ਆ ਜਾਓ ਉਰੇ, ਆ ਜਾਓ, ਆ ਜਾਓ, ਆ ਜਾਓ।
ਸਤਿ ਸ੍ਰੀ ਅਕਾਲ।
ਲਓ ਜੀ, ਹੋ ਗਈ ਰਾਈਡ ਸਟਾਰਟ ਤੇ ਚਲੀਏ ਜੀ ਫਿਰ।
ਚਲੋ, ਚੱਲਣਾ ਹੀ ਪੈਣਾ ਜੇ ਪਹੁੰਚਣਾ ਤਾਂ।
ਬਿਲਕੁਲ।
ਪੈਡਲ ਮਾਰਨੇ ਪੈਣੇ ਆ।
ਆ ਜਾਓ ਜੀ, ਚੱਲੀਏ ਫਿਰ।
ਚਲੋ, ਆਪਾਂ ਵੀ ਚੜ੍ਹੀਏ ਆਪਦੇ ਘੋੜੇ ਤੇ। ਲੈ ਵੀ।
ਮਿਲਦੇ ਆ ਰਸਤੇ 'ਚ, ਕਰਦੇ ਆ ਗੱਲਬਾਤ। ਆ ਜਾਓ ਜੀ।
ਹੁਣ ਆਪਾਂ ਕੋਟ ਸ਼ਮੀਰ ਰੁਕੇ ਆ ਤੇ ਇੱਥੋਂ ਮਾਰਨਾ ਆਪਾਂ ਯੂ ਟਰਨ। ਯੂ ਟਰਨ ਮਾਰ ਕੇ ਆਪਾਂ ਫੇਰ ਬਠਿੰਡੇ ਵੱਲ ਨੂੰ ਜਾਣਾ ਹੈ। ਤੇ ਸਾਡੇ ਸੱਜਣ ਹੈਗੇ ਜੀ ਸਾਡੇ ਕਲਸੀ ਸਾਹਿਬ, ਤੇ ਉਹ ਕਹਿੰਦੇ ਤੁਹਾਡੇ ਤੇ ਦੋ ਲਾਈਨਾਂ ਸੁਣਾਉਣੀਆਂ। ਸੁਣਾਇਓ ਅੰਕਲ ਜੀ।
ਮਿੱਟੀ ਬਣੀਏ, ਪਾਣੀ ਬਣੀਏ।
ਠੀਕ ਹੈ ਜੀ।
ਮਿੱਟੀ ਬਣੀਏ, ਪਾਣੀ ਬਣੀਏ, ਚੱਲ ਕੁਦਰਤ ਦੇ ਹਾਣੀ ਬਣੀਏ। ਉਮਰਾਂ ਤੱਕ ਜੋ ਰਹੇ ਮਹਿਕਦੀ, ਐਸੀ ਪਿਆਰ ਕਹਾਣੀ ਬਣੀਏ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। Thank you ਜੀ, thank you ਜੀ। ਲਓ ਜੀ, ਹੁਣ ਆਪਾਂ ਰਾਈਡ ਲਾ ਕੇ ਵਾਪਸ ਆ ਚੁੱਕੇ ਹਾਂ ਬਠਿੰਡੇ ਤੇ ਇੱਥੇ ਆਪਾਂ ਰਾਈਡ ਆਪਣੀ ਸਟਾਰਟ ਕੀਤੀ ਸੀ ਤੇ ਇੱਥੇ ਹੀ ਰਾਈਡ ਆਪਾਂ ਸਮਾਪਤ ਕਰ ਲਈ ਆ। ਹੁਣ 24 ਕਿਲੋਮੀਟਰ ਦੀ ਰਾਈਡ ਆਪਣੀ ਹੋ ਗਈ ਹੈ ਤੇ ਸਾਹਮਣੇ ਪਾਰਕਿੰਗ 'ਚ ਆਪਣੀ ਗੱਡੀ ਖੜੀ ਹੈ ਤੇ ਉਹ ਗੱਡੀ ਚੱਕਦੇ ਹਾਂ ਆਪਾਂ ਪਾਰਕਿੰਗ 'ਚੋਂ ਤੇ ਪਹੁੰਚਦੇ ਹਾਂ ਆਪਾਂ ਆਪਣੇ ਟਿਕਾਣੇ ਤੇ।
ਹੁਣ ਚੱਕਾ ਲਹਿ ਜਾਣਾ ਏ ਤੇ ਸਟੈਂਡ ਕੱਸ ਕੇ ਸਾਈਕਲ ਨੂੰ ਫੇਰ ਦੁਬਾਰ ਤੋਂ ਅੰਦਰ ਰੱਖ ਕੇ ਹੁਣ ਜਾਂਦੇ ਆ ਜੀ ਫਿਰ ਭਗਤਾ ਭਾਈ ਕਾ ਨੂੰ। ਲਓ ਜੀ, ਚੱਕਾ ਲਹਿ ਗਿਆ ਤੇ ਚੱਲਦੇ ਆ ਆਪਦੇ ਸ਼ਹਿਰ ਵੱਲ ਨੂੰ। ਹਾਂ, ਸਟੈਂਡ ਤਾਂ ਮੈਂ ਕਹੀ ਜਾਂਦੀ ਹਾਂ ਕਿ ਉਹ ਪਿਆ ਸਟੈਂਡ, ਸਟੈਂਡ ਕੱਸਣਾ ਹੀ ਲੱਗੂਗਾ ਟਾਈਮ ਹਜੇ।
ਰਾਈਡਾਂ ਲਾਉਣੀਆਂ ਸੌਖੀਆਂ ਨਹੀਂ, ਬਹੁਤ ਕੁਝ ਕਰਨਾ ਪੈਂਦਾ। ਪਹਿਲਾਂ ਕਦੇ ਸਟੈਂਡ ਲਾਓ, ਕਦੇ ਸਟੈਂਡ ਲਾਹੋ। ਹੈਂ?
ਫਿਰ ਆਏਂ ਵੀ ਹੈ ਨਾ, ਜੇ ਹੁਣ ਸ਼ੌਂਕ ਪੂਰੇ ਕਰਨੇ ਆ ਤਾਂ ਫਿਰ ਕੁਛ ਨਾ ਕੁਛ ਤਾਂ ਉਹਦੀ
ਜਾਨ ਤਾਂ ਔਖੀ ਕਰਨੀ ਪਊ।
ਬਿਲਕੁਲ, ਜਾਨ ਵੀ ਔਖੀ ਕਰਨੀ ਪਊ, ਮਿਹਨਤ ਕਰਨੀ ਪਊ। ਬਿਸਤਰਿਆਂ 'ਚ ਬੈਠੇ ਸ਼ੌਂਕ ਪੂਰੇ ਨਹੀਂ ਹੁੰਦੇ।
ਹਾਂ, ਸੁਪਨੇ ਹੋ ਜਾਂਦੇ ਆ, ਸੁਪਨੇ ਲੈ ਲਓ,
ਸ਼ੌਂਕ ਪੂਰੇ ਕਰ ਲਓ, ਜਾਂ ਸੁਪਨਿਆਂ 'ਚ ਕਰ ਲਓ ਤੇ ਜਾਂ ਹਕੀਕਤ 'ਚ ਕਰ ਲਓ।
ਸੁਪਨੇ 'ਚ ਵੀ ਹੋ ਜਾਂਦੇ ਆ, ਬੰਦਾ ਸੁਪਨੇ 'ਚ ਸਾਈਕਲ ਚਲਾਈ ਹੋਵੇ, ਸਾਈਕਲ ਤੇ ਚੜ੍ਹ ਕੇ ਚੱਲੀ ਜਾਂਦਾ, ਸੁਪਨੇ 'ਚ ਵੀ ਹੋ ਜਾਂਦਾ।
ਚਲੋ, ਸਾਡੀ ਛੋਟੀ ਜਿਹੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਜਿੰਨਾ ਕੁ ਸਾਨੂੰ ਟਾਈਮ ਮਿਲੇ, ਟਾਈਮ 'ਚੋਂ ਟਾਈਮ ਕੱਢ ਕੇ ਵੀ ਓਨਾ ਕੁ ਅਸੀਂ ਕੁਛ ਕਰ ਸਕੀਏ।
ਠੀਕ ਆ ਜੀ, ਚੱਲੀਏ ਫਿਰ।
ਹਾਂਜੀ, ਚਲੋ ਜੀ,
ਆ ਲਓ ਜੀ।
ਚਲੋ ਜੀ, ਚੱਲੀਏ ਇੱਥੋਂ, ਪਹੁੰਚੀਏ ਭਗਤਾ ਭਾਈ ਕਾ। ਸਟਾਰਟ।
ਹੁਣ ਆਪਾਂ ਰਾਈਡ ਲਾ ਕੇ ਚੱਲੇ ਆ ਆਪਣੇ ਪਿੰਡ ਵੱਲ ਨੂੰ।
ਹਾਂਜੀ,
ਤੇ ਆਪਾਂ ਤੁਹਾਨੂੰ ਇੱਕ ਛੋਟਾ ਜਿਹਾ ਸੁਨੇਹਾ ਦੇਣਾ ਚਾਹੁੰਦੇ ਆ ਕਿ ਚੰਗੀ ਸਿਹਤ ਹੋਊਗੀ ਤਾਂ ਆਪਾਂ ਘੁੰਮਾਂ ਫਿਰਾਂਗੇ, ਹਨਾ?
ਬਿਲਕੁਲ।
ਤੇ ਚੰਗੀ ਸਿਹਤ ਰੱਖਣ ਵਾਸਤੇ ਸਵੇਰੇ ਸਦੇਹਾ ਉੱਠਣਾ ਵੀ ਜ਼ਰੂਰੀ ਹੈ। ਤੇ ਉੱਠ ਕੇ ਚਾਹੇ ਆਪਾਂ ਤੁਰ ਲਈਏ, ਚਾਹੇ ਆਪਾਂ ਸਾਈਕਲਿੰਗ ਕਰ ਲਈਏ, ਚਾਹੇ ਆਪਾਂ ਯੋਗਾ ਕਰ ਲਈਏ ਤੇ ਚਾਹੇ ਆਪਾਂ ਕਸਰਤ ਕਰ ਲਈਏ, ਤੇ ਇਹ ਕਰਨਾ ਜ਼ਰੂਰੀ ਹੈ।
ਯੋਗਾ ਕਰ
ਤੇ ਸਾਡੇ ਵੱਲੋਂ ਇਹੀ ਹੈ ਮੈਸੇਜ ਸਾਰਿਆਂ ਨੂੰ ਕਿ ਜ਼ਰੂਰ ਕੁਛ ਨਾ ਕੁਛ ਆਪਾਂ ਉੱਠ ਕੇ ਵਰਕਆਊਟ ਕਰਿਆ ਕਰੀਏ।
ਵੀ ਕੋਸ਼ਿਸ਼ ਕਰੀਏ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਜਾਈਏ, ਤਾਂ ਕਿ ਜਿਹੜਾ ਆਪਣਾ ਪੂਰਾ ਦਿਨ ਹੈ ਬਹੁਤ ਸੋਹਣਾ ਲੰਘੇ, ਇੱਕ ਐਨਰਜੀ ਭਰਿਆ ਲੰਘੇ।
ਤੇ ਅਗਲੀ ਗੱਲਬਾਤ ਇਹ ਹੈ ਵੀ ਅਸੀਂ ਕੋਸ਼ਿਸ਼ ਕਰਦੇ ਹਾਂ, ਅਸੀਂ ਟਾਈਮ ਚੋਂ ਟਾਈਮ ਕੱਢ ਕੇ ਆਪਦੀ ਨੀਂਦ ਛੱਡ ਕੇ ਵੀਡੀਓ ਬਣਾਉਣੇ ਆ, ਜਾਂਦੇ ਆ ਕਿਤੇ, ਕੋਸ਼ਿਸ਼ ਕਰਦੇ ਆ। ਤੇ ਤੁਸੀਂ ਵੀ ਕੋਸ਼ਿਸ਼ ਕਰਿਓ, ਕਾਮਯਾਬ ਵੀ ਹੋਵੋਗੇ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ
ਕਮੈਂਟ, ਸ਼ੇਅਰ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਪਲੀਜ਼, ਤੇ ਤਾਂ ਕਿ ਅਸੀਂ ਹੋਰ ਮੋਟੀਵੇਟ ਹੋ ਸਕੀਏ ਇਸ ਚੀਜ਼ ਤੋਂ।
ਤੇ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਸਕੀਏ। ਤਾਂ ਠੀਕ, ਹਾਂਜੀ ਬੋਲੋ ਜੀ, ਬੋਲੋ।
ਮੈਂ ਹਾਂਜੀ, ਨਹੀਂ ਨਹੀਂ, ਬੋਲੋ, ਦੱਸੋ ਦੱਸੋ।
ਤਾਂ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਕਰ ਦਈਏ ਐਂਡ।
ਹਾਂਜੀ, ਇਹੀ ਮੈਂ ਕਹਿਣ ਲੱਗੀ ਸੀ। ਤੇ
ਹੁਣ ਆਪਾਂ ਐਂਡ ਕਰਦੇ ਹਾਂ ਵਲੌਗ ਦਾ, ਤੇ ਕਿਉਂਕਿ ਫਿਰ ਹੁਣ ਆਪਾਂ ਘਰ ਜਾ ਕੇ ਤਿਆਰ ਵਿਆਰ ਹੋ ਕੇ ਕੰਮ ਧੰਦਿਆਂ ਨੂੰ ਵੀ ਜਾਣਾ। ਤਾਂ ਠੀਕ ਹੈ ਜੀ, ਆਪਾਂ ਵਲੌਗ the and ਕਰਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਔਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਜਲਦੀ।